ਇਹ ਸਭ ਦਰੀਅਾ ਤੇ ਰੇਲਵੇ ਸਟੇਸ਼ਨ ਤੇ ਚੈੱਕ ਕੀਤੀ ਗਈ ਹੈ ਕਿਸ ਤਰ੍ਹਾਂ ਚੈੱਕ ਰਹੀ ਹੈ ਕਿਸੇ ਕੋਸ਼ਿਸ਼ ਇਹਦੇ ਵਿੱਚ ਜੀ ਜੋ ਸਾਡੇ ਮਾਨ ਜੋ ਸੀਨੀਅਰ ਕਪਤਾਨ ਪੁਲਿਸ ਸ਼੍ਰੀ ਅਕਲ ਚੌਧਰੀ ਜੀ ਆਈਪੀਐਸ ਜੀਤੇ ਤੇ ਸ਼ਾਨਦਾਰ ਦੇਚ ਜੋ ਆਜ਼ਾਦੀ ਦਿਹਾੜਾ 15 ਅਗਸਤ ਜੋ ਆਪਾਂ ਹਰ ਸਾਲ ਮਨਾਉਂਦੇ ਆ ਇਹਦੇ ਵਿੱਚ ਜੋ ਰੇਲਵੇ ਸਟੇਸ਼ਨ ਬੱਸ ਸਟੈਂਡ ਤੇ ਜੋ ਮਾਲ ਵਗੈਰਾ ਤੇ ਆ ਭੀੜ ਭੜਕੇ ਵਾਲੀ ਮਾਰਕੀਟ ਉਹਨਾਂ ਦੀ ਚੈਕਿੰਗ ਕੀਤੀ ਗਈ ਹੈ ਤਾ ਜੋ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਸ਼ਰਾਰਤੀ ਵਿਅਕਤੀ ਕੋਈ ਕੋਈ ਅਨਸਾ ਵੀ ਕਟੜਾ ਨੂੰ ਪੰਜਾਬ ਨਾਲ ਦੇਵੇ ਫਿਰ ਕੋਟਰ ਕਿੰਨੀ ਤੇ ਨਾਕਾਬੰਦੀ ਨੇ ਕਿੰਨੇ ਕਿਹੜੀ ਕਿਹੜੀ ਜਗ੍ਹਾ ਤੇ ਚੈਕਿੰਗ ਹੋਈ ਹੈ ਤੁਹਾਡਾ ਇਹਦੇ ਵਿੱਚ ਜੀ ਅਸੀਂ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਨਾਕਾਬੰਦੀ ਕੀਤੀ ਹੋਈ ਹੈ ਤੇ ਜੋ ਸਾਡੇ ਸ਼ਹਿਰ ਦੇ ਵਿੱਚ ਪੀਸੀਆਰ ਹੈ ਉਹਨਾਂ ਨੂੰ ਅਲਰਟ ਕੀਤਾ ਹੋਇਆ ਹੈ ਕਿ ਜੇਕਰ ਕੋਈ ਸ਼ੱਕੀ ਵਿਅਕਤੀ ਮਿਲਦਾ ਹੈ ਤਾਂ ਉਹਨੂੰ ਆਪਣੇ ਥਾਣੇ ਤੇ ਆ ਕੇ ਸਾਡੇ ਪੇਸ਼ ਕੀਤਾ ਜਾਵੇ ਤਾਂ ਜੋ ਲੋਕਾਂ ਦੇ ਵਿੱਚ ਤਾਂ ਜੋ ਕੋਈ ਡਰ ਦਾ ਮਾਹੌਲ ਨਾ ਬਣੇ ਤਾਂ ਕੋਈ ਉਹ ਆਪਣਾ ਵਧੀਆ ਤਰੀਕੇ ਨਾਲ 인ਡੀਪੈਂਡੈਂਸ ਦੇ ਸੈਲੀਬ੍ਰੇਸ਼ਨ ਕਰ ਸਕੀ। ਕਿੰਨੀ ਫੋਰਸ ਕਿਪਲ ਹੈ ਇਹਦੇ ਵਿੱਚ ਇਹਦੇ ਵਿੱਚ ਸਾਡੇ ਸੀਨੀਅਰ ਅਫਸਰਾਂ ਵੱਲੋਂ ਸਾਨੂੰ 5 ਲੱਖ ਜੋ ਅਸੀਂ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਲਗਾਈ ਹੈ ਤੇ ਬਾਕੀ ਪੀਸੀਆਰ 6 ਪੀਸੀਆਰ ਦੀਆਂ ਪਾਰਟੀਆਂ ਆਈਆਂ। ਸੋ ਸ਼ਹਿਰ ਦੇ ਵਿੱਚ ਦਿਨੇ ਤੇ ਰਾਤ ਦੇ ਟਾਈਮ ਗਸ਼ਟ ਕਰਨੀਆਂ ਤਾਂ ਜੋ ਸ਼ਹਿਰ ਦੇ ਵਿੱਚ ਵਧੀਆ ਮਾਹੌਲ ਬਣਿਆ ਰਹੇ।